ਵਿਧਾਇਕਾ ਅਰੁਨਾ ਚੌਧਰੀ ਵੱਲੋਂ ਆਪਣੀ ਟੀਮ ਸਮੇਤ ਕੀਤਾ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਫੋਨ ਤੇ ਕੀਤਾ ਰਾਬਤਾ, ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਸੰਭਵ ਮਦਦ ਕਰਨ ਦੇ ਦਿੱਤੇ ਹੁਕਮ। ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਅੱਜ ਟਰੈਕਟਰ ਰਾਹੀਂ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਜਾਗੋਚੱਕ ਟਾਂਡਾ ਅਤੇ ਓਗਰਾ ਨੇੜੇ ਤੁਸੀ ਬੰਨ੍ਹ ਟੁੱਟ ਗਿਆ ਹੈ, ਜਿਸ ਕਾਰਨ ਕਾਹਨਾ, ਜੈਨਪੁਰ, ਠੱਠੀ ਫਰੀਦਪੁਰ, ਠਾਕਰਪੁਰ, ਸੀਰਾਮਪੁਰ, ਸੰਦਲਪੁਰ, ਮਿਆਨੀ ਮਲਾਹ, ਸਲਾਚ, ਚਿੱਟੀ ਚੋਤਰਾ, ਨੌਸ਼ਹਿਰਾ, ਝਬਕਰਾ, ਮਰਾੜਾ ਤੇ ਮਕੋੜਾ ਵਿੱਚ ਪਾਣੀ ਲੋਕਾਂ ਦੇ ਘਰਾਂ 'ਚ ਦਾਖਲ ਹੋ ਗਿਆ ਹੈ, ਜਿਸ ਕਾਰਨ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ। ਵਿਧਾਇਕਾ ਅਰੁਨਾ ਚੌਧਰੀ, ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਅੱਜ ਆਪਣੀ ਟੀਮ ਸਮੇਤ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਤੇ ਸਥਿਤੀ ਦਾ ਜਾਇਜ਼ਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਕੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਗਿਆ ਹੈ ਅਤੇ ਸੰਬੰਧਿਤ ਅਧਿਕਾਰੀਆਂ ਨਾਲ ਰਾਬਤਾ ਕਰਕੇ ਲੋਕਾਂ ਦੀ ਹਰ ਸੰਭਵ ਸਹਾਇਤਾ ਲਈ ਹੁਕਮ ਦਿੱਤੇ ਗਏ ਹਨ।
ਕੋਈ ਨਹੀਂ, ਬਸ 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 ਬਸ, ਇੱਥੇ ਤੇ ਇੱਕ ਮਿੰਟ।
कौन से कौन से गांव से आए हो?
ਸਾਡਾ ਇੱਕ ਮਰੀਜ਼ ਬਿਮਾਰ ਆ, ਉੱਥੇ ਗਏ ਨਹੀਂ ਕੋਈ ਉਹ ਟਾਂਡੇ।
ਟਾਂਡੇ?
ਹਾਂ।
ਤੁਸੀਂ ਸਾਰੇ ਟਾਂਡੇ?
ਨਹੀਂ, ਕੁਛ ਮਕੋੜੇ ਤੋਂ। ਮੈਡਮ ਯਾਰ, ਟਾਂਡੇ ਬੰਦੇ ਫਸੇ ਦੇ ਅੱਗੇ ਅਗਰ ਵੋਟ ਨਹੀਂ ਗਏ। ਇਹ ਗਏ ਨਹੀਂ, ਮੰਨੇ ਨਹੀਂ ਅੱਗੇ ਜਾਵਾਂ।
ਚਲੋ, ਇਹਨਾਂ ਨੂੰ ਕਹਿੰਦੇ ਆ।
ਉਹਨਾਂ ਨੂੰ ਕਹਿ ਦਿੰਦੇ ਆ।
ਹਾਂ, ਇਹ ਤਾਂ ਬੜੀ ਮਿਹਰਬਾਨੀ, ਮਿਹਰਬਾਨੀ।
ਨਹੀਂ, ਕੋਈ ਹੋਰ ਚੀਜ਼, ਕਿਸੇ ਚੀਜ਼ ਦੀ ਜ਼ਰੂਰ ਦੱਸੋ।
ਬੰਦਾ ਉੱਥੇ ਬਿਮਾਰ ਆ। ਨਹੀਂ, ਉਹ ਨਹੀਂ ਬੰਦੇ ਕਹਿੰਦੇ ਬੰਦਾ ਸਾਡਾ ਬਿਮਾਰ ਹੋ ਗਿਆ।
ਜਿੰਦੇ ਰਹੇ ਤੇ ਕੋਈ ਆਵਾਂਗੇ।
ਅੱਛਾ।
ਹਾਂ।
ਚਲੋ, ਉਹਨੂੰ ਕਹਿ ਦਿੰਦੇ ਆ, ਉਹਨਾਂ ਨੂੰ ਹੁਣੇ ਕਹਿ ਦਿੰਦੇ ਆ।
ਹਾਂ, ਟਾਂਡੇ।
टांडे के पास नरंगपुर नहीं है?
हाँ हाँ
हम मैम, इनको पहले इनसे पूछो, हम इनको पहले लेके गए थे वहाँ।
लेके गए थे आप आप।
ਮੈਮ, ਦੱਸ ਦਿਓ, ਤੁਸੀਂ ਅੱਜ ਪਹੁੰਚੇ ਹੋ, ਦੌਰਾ ਕੀਤਾ ਪਿੰਡਾਂ ਦਾ, ਜਿਹੜੇ ਪ੍ਰਭਾਵਿਤ ਪਿੰਡ ਨੇ, ਕਿੱਦਾਂ ਤੁਸੀਂ ਪ੍ਰਸ਼ਾਸਨ ਨਾਲ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਹੋ ਜੀ, ਕਿਸ ਤਰ੍ਹਾਂ?
ਜੀ। ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਜੋ ਹਾਲਾਤ ਇੱਥੇ ਦੇਖੇ ਹੈ, ਡਾਇਰੈਕਟਲੀ ਤੁਸੀਂ ਪਿੰਡਾਂ 'ਚ ਅਪਰੋਚ ਨਹੀਂ ਕਰ ਸਕਦੇ, ਕਿਉਂਕਿ ਅੱਜ ਅਸੀਂ ਵੀ ਟਰੈਕਟਰਾਂ 'ਤੇ ਹੀ ਬੈਠ ਕੇ ਇੱਥੋਂ ਤੱਕ ਪਹੁੰਚ ਕਰ ਸਕੇ ਹਾਂ, ਕਿਉਂਕਿ ਮਕੌੜੇ ਅ, ਅਸੀਂ ਖੜ੍ਹੇ ਹਾਂ ਇਸ ਵੇਲੇ ਔਰ ਇਸ ਆਸ-ਪਾਸ ਦੇ ਸਾਰੇ ਹੀ ਪਿੰਡ ਜਿਹੜੇ ਨੇ ਉਹ ਪਾਣੀ 'ਚ ਡੁੱਬੇ ਹੋਏ ਹੈ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਪਣੇ ਵੱਲੋਂ ਪੂਰਾ ਕੰਮ ਕਰ ਰਹੀ ਹੈ, ਲੇਕਿਨ ਇੰਨਾ ਜ਼ਿਆਦਾ ਅਫੈਕਟਡ ਏਰੀਆਜ਼ ਹੈ ਕਿ ਸ਼ਾਇਦ ਹਰ ਜਗ੍ਹਾ ਨਹੀਂ ਪਹੁੰਚਿਆ ਜਾ ਰਿਹਾ। ਮੇਨ ਦਿੱਕਤ ਜਿਹੜੀ ਅ, ਮੈਨੂੰ ਮ- ਮਹਿਸੂਸ ਹੋਈ ਹੈ, ਉਹ ਇਹ ਹੈ ਕਿ ਪਾਣੀ ਦੀ ਬੜੀ ਕਿੱਲਤ ਹੈ, ਪੀਣ ਦੇ ਪਾਣੀ ਦੀ ਬੜੀ ਕਿੱਲਤ ਹੈ। ਉਹ ਅਸੀਂ ਮੈਸੇਜ ਜਿਹੜਾ ਆ ਐਡਮਿਨਿਸਟ੍ਰੇਸ਼ਨ ਨੂੰ ਪਹੁੰਚਾ ਦਿੱਤਾ ਆ ਕਿ ਉਹ ਪਾਣੀ ਦਾ ਇੰਤਜ਼ਾਮ ਕੀਤਾ ਜਾਏ ਔਰ ਜਿੱਥੇ ਜਿੱਥੇ ਰਾਸ਼ਨ ਦੀ ਜ਼ਰੂਰਤ ਹੈ, ਰਾਸ਼ਨ ਤੇ ਚਲੋ ਲੋਕੀ ਆਪਣੇ ਘਰੋਂ ਵੀ ਕਰ ਰਹੇ ਨੇ, ਛੱਤਾਂ 'ਤੇ ਬਹਿ ਕੇ ਬਣਾ ਰਹੇ ਹੈ, ਔਰ ਲੇਕਿਨ ਫਿਰ ਵੀ ਜਿੱਥੇ ਜ਼ਰੂਰਤ ਹੈ ਉੱਥੋਂ ਤੱਕ ਰਾਸ਼ਨ ਵੀ ਪਹੁੰਚਣਾ ਚਾਹੀਦਾ। ਸੋ ਮੈਂ ਤਾਂ ਸਮਝਦੀ ਹਾਂ ਕਿ ਸਾਰਿਆਂ ਨੂੰ ਇਸ ਵੇਲੇ ਇੱਕ ਇਨਸਾਨੀਅਤ ਦੇ ਨਾਤੇ ਜੋ ਵੀ ਯੋਗਦਾਨ ਕੋਈ ਪਾ ਸਕਦਾ, ਜੋ ਵੀ ਮਦਦ ਕੀਤੀ ਜਾ ਸਕਦੀ ਹੈ, ਉਹ ਕੀਤੀ ਜਾਵੇ। ਬਾਕੀ ਗੱਲਾਂ ਬਾਅਦ ਦੀਆਂ ਨੇ ਕਿ ਅਸੀਂ ਆਪਣੇ ਇਲਾਕੇ ਦੇ ਵਾਸਤੇ ਜਿੰਨਾ ਕੁ ਨੁਕਸਾਨ ਹੋਇਆ ਉਹਦਾ ਪੂਰਾ ਰਿਵਿਊ ਕਰਕੇ ਉਹਦਾ ਵਾਸਤੇ ਇੱਕ ਵੱਡੀ ਮੰਗ ਜਿਹੜੀ ਹੈ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਰੱਖਾਂਗੇ ਕਿ ਜੋ ਜੋ ਨੁਕਸਾਨ ਹੋਇਆ ਲੋਕਾਂ ਦਾ ਉਹ ਪੂਰਾ ਕੀਤਾ ਜਾਏ। ਸੋ ਸਰਕਾਰ ਦੇ ਅੱਗੇ, ਸਰਕਾਰ ਕਿਉਂਕਿ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰ ਦਾ ਕਰਤੱਵ ਹੈ ਉਹਦਾ ਕਿ ਉਹ ਆਪਣੀ ਫਰਜ਼ ਨੂੰ ਪੂਰਾ ਕਰੇ। ਸੋ ਇਸ ਕਰਕੇ ਅੱਜ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਚੀਫ ਮਿਨਿਸਟਰ ਸਾਹਿਬ ਨੇ ਦੌਰਾ ਕੀਤਾ, ਲੇਕਿਨ ਉਹ ਜਲਦੀ ਹੀ ਪੰਜ ਮਿੰਟ ਦੇ ਬਾਅਦ ਹੀ ਵਾਪਸ ਚਲੇ ਗਏ। ਪਰ ਉਹਨਾਂ ਕੋਲ ਬੜੇ ਤਰੀਕੇ ਨੇ ਅਸੈਸਮੈਂਟ ਕਰਨ ਦੇ, ਜੋ ਨੁਕਸਾਨ ਹੈ ਉਹਦੀ ਅਸੈਸਮੈਂਟ ਜ਼ਰੂਰ ਹੋਵੇ, ਮੈਂ ਮੰਗ ਮੰਗ ਜ਼ਰੂਰ ਰੱਖਾਂਗੀ ਆਉਣ ਵਾਲੇ ਸਮੇਂ 'ਚ।
ਦੇਖਣ ਦੇ ਵਿੱਚ ਆ ਰਿਹਾ ਕਿ ਕੋਈ ਮੈਡੀਕਲ ਟੀਮ ਜਿਹੜੀ ਹੈ ਬਹਿਰਾਮਪੁਰ ਦੇ ਨੇੜੇ ਤੇ ਹੋਣੀ ਚਾਹੀਦੀ, ਜਿਹੜੀ ਕਿ ਲੋਕ ਇਹਨਾਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦਾ ਕੋਈ ਚੈੱਕਅਪ ਵਗੈਰਾ ਪ੍ਰੋਪਰ ਕੀਤਾ ਜਾਵੇ।
ਜੀ, ਇਹ ਪਹਿਲੀ ਗੱਲ ਤਾਂ ਇਹ ਹੈ, ਹੁਣੇ ਹੀ ਅਸੀਂ ਆਰਮੀ ਵਾਲੇ, ਬੀ ਐਸ ਐਫ ਵਾਲੇ, ਆਰ ਡੀ ਐਫ ਟੀਮਸ ਨੂੰ ਮਿਲੇ ਹਾਂ। ਸੋ ਉਹਨਾਂ ਨੇ ਕਿਹਾ ਕਿ ਇਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਤਿੰਨ ਸੌ ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਹੈ, ਆਪਣੇ ਘਰਾਂ ਚੋਂ ਬਾਹਰ ਉਹਨਾਂ ਨੂੰ ਸ- ਅ, ਸ- ਜਿਹੜੀ ਸੇਫ ਜਗ੍ਹਾ 'ਤੇ ਪਹੁੰਚਾਇਆ ਗਿਆ ਹੈ। ਸੋ ਮੈਡੀਕਲ ਟੀਮ ਦੇ ਬਾਰੇ 'ਚ ਵੀ ਅਸੀਂ ਉਹਨਾਂ ਨਾਲ ਗੱਲ ਐਡਮਿਨਿਸਟ੍ਰੇਸ਼ਨ ਨਾਲ ਕਰ ਚੁੱਕੇ ਹਾਂ। ਹੁਣ ਦੇਖੋ, ਮੈਨੂੰ ਲੱਗਦਾ ਕਿ ਜਲਦੀ ਹੀ ਕੋਈ ਇਹੋ ਜਿਹੇ ਰਾਹਤ ਸ਼ਿਵਰ ਜਿਹੜੇ ਨੇ ਉਹ ਖੋਲ੍ਹੇ ਜਾਣ, ਜਿੱਥੇ ਜਿੱਥੇ ਕਿ ਜੋ ਫਸਟ ਏਡ ਹੈ ਉਹ ਦਿੱਤੀ ਜਾਏ, ਕਿਉਂਕਿ ਆਮ ਤੌਰ 'ਤੇ ਦੇਖਿਆ ਗਿਆ ਕਿ ਹੜ੍ਹਾਂ ਦੇ ਬਾਅਦ ਅ, ਜਿਹੜੀ ਹੈਗੀ ਹੈ ਅ, ਕਈ ਬਿਮਾਰੀਆਂ, ਡਿਸੈਂਟਰੀ ਔਰ ਕੋਲਰਾ, ਹੈਜ਼ਾ, ਇਹੋ ਜਿਹੀਆਂ ਚੀਜ਼ਾਂ, ਬਹੁਤ ਬਿਮਾਰੀਆਂ ਫੈਲਦੀਆਂ। ਸੋ ਉਹਨਾਂ ਨੂੰ ਫਸਟ ਏਡ ਦਾ ਇੰਤਜ਼ਾਮ ਕੀਤਾ ਜਾਏ।
ਠੀਕ ਹੈ।
ਇਸ ਟਾਈਮ ਤੇ ਕੀ ਹੈਗੀ ਆ ਤੇ ਹਾਲਾਤ ਕੀ ਨੇ?
ਦੇਖੋ, ਹਾਲਾਤ ਤੇ ਬਹੁਤ ਮਾੜੇ ਆ। ਮੈਂ ਦੇਖਿਆ ਕਿ ਅਠਾਸੀ ਦੇ ਫਲੱਡ ਵੀ ਅਸੀਂ ਦੇਖੇ ਆ, ਇਹ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆਇਆ ਔਰ ਸਾਡੇ ਡੈਮ ਜਿੰਨੇ ਨੇ ਇਹ ਸਾਰੇ ਜੋ ਉਹਨਾਂ ਦੀ ਸਮਰੱਥਾ ਸੀ ਡੇਂਜਰ ਲੈਵਲ ਤੋਂ ਉੱਤੇ ਚੱਲ ਰਹੇ ਨੇ ਔਰ ਇਸ ਤਰ੍ਹਾਂ ਦਾ ਇੱਕਦਮ ਪਾਣੀ ਆ ਜਾਣਾ ਔਰ ਮ, ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨੀ, ਇਹ ਤੇ ਐਡਮਿਨਿਸਟ੍ਰੇਸ਼ਨ ਦੀ ਕੋਆਪਰੇਸ਼ਨ ਦੇ ਨਾਲ ਔਰ ਸਾਰੀ ਪਬਲਿਕ ਦੀ ਕੋਆਪਰੇਸ਼ਨ ਦੇ ਨਾਲ ਹੀ ਇਹੋ ਜਿਹੇ ਮਸਲੇ ਹੱਲ ਹੁੰਦੇ ਨੇ ਔਰ ਸਾਰੇ ਹੀ ਲੱਗੇ ਦੇ ਆ ਇਸ ਤੇ। ਜੋ ਪਰਮਾਤਮਾ ਨੇ ਜੋ ਕਰੋਪੀ ਹੋਈ ਹੈ, ਹੈ ਤੇ ਠੀਕ ਹੈ, ਨਜਿੱਠਣੀ ਵੀ ਉਹਨਾਂ ਨੇ ਹੀ ਹੈ, ਬੰਦਾ ਤੇ ਮਦਦ ਹੀ ਕਰ ਸਕਦਾ। ਸੋ ਜਿਵੇਂ ਹੀ ਸਾਨੂੰ ਪਤਾ ਲੱਗਿਆ, ਵੀ ਆਰ ਅਬਰੋਡ, ਤੇ ਉੱਥੇ ਜਿਸ ਵੇਲੇ ਖਬਰ ਸੁਣੀ ਵੀ ਇਸ ਤਰ੍ਹਾਂ ਕੋਈ ਪ੍ਰੋਬਲਮ ਆ ਰਹੀ ਹੈ ਪਾਣੀ ਦੀ, ਅਸੀਂ ਇਮੀਡੀਏਟਲੀ ਪ੍ਰੀ ਪੋਨ ਟਿਕਟਾਂ ਕਰਾ ਕੇ ਤੇ ਪਹੁੰਚੇ ਹਾਂ। ਤੇ ਆ ਕੇ ਪਰ ਇਨ ਟੱਚ ਅਸੀਂ ਉੱਥੋਂ ਹੀ ਸੀ, ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਸਾਰਿਆਂ ਦੇ ਨਾਲ ਟਾਈ ਅਪ ਕਰਕੇ ਪਤਾਦਾਰੀ ਲੈਂਦੇ ਰਹੇ ਹਾਂ ਵੀ ਕੀ ਬਣਿਆ, ਕਿਸ ਤਰ੍ਹਾਂ ਹੈ। ਨਾਲ ਦੀ ਨਾਲ ਜਿਉਂ ਹੀ ਪਹੁੰਚੇ ਹਾਂ, ਪਰ ਦੇਖਿਆ ਵੀ ਲੋਕਾਂ ਦੇ ਵਿੱਚ ਪ੍ਰੋਬਲਮ ਤੇ ਬਹੁਤ ਹੈ। ਘਰਾਂ ਦੇ ਵਿੱਚ ਛੱਤਾਂ ਤੇ ਲੋਕੀ ਬੈਠੇ ਆ, ਟੀਮਾਂ ਲੱਗੀਆਂ ਪਈਆਂ ਨੇ, ਹਰ ਸੰਭਵ ਸਹਾਇਤਾ ਜਿਹੜੀ ਹੈ ਉਹ ਦੇਣ ਦੀ ਕਿਰਪਾਲਤਾ ਕਰ ਰਹੀ ਹੈ ਗਵਰਨਮੈਂਟ, ਕਰਨੀ ਵੀ ਚਾਹੀਦੀ ਹੈ। ਪਰ ਜਿੱਥੇ ਜਿੱਥੇ ਕੋਈ ਉਣਤਾਈ ਹੈਗੀ ਹੈ, ਉਹ ਆ ਗਏ। ਹੁਣ ਦੇਖਦੇ ਹਾਂ ਸਾਰਾ ਕੁਛ। ਹੁਣ ਜਿਵੇਂ ਅੱਜ ਆ ਰਹੀ ਸੀ ਵੀ ਪਾਣੀ ਦੀ ਕਿੱਲਤ ਹੋ ਗਈ ਆ, ਪੀਣ ਵਾਲੇ ਪਾਣੀ ਦੀ ਜਾਂ ਰਾਸ਼ਨ ਦੀ, ਉਹ ਵੀ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਤੇ ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ, ਉਹ ਕਰ ਰਹੇ ਨੇ ਅਰੇਂਜਮੈਂਟ। ਫਿਰ ਜਿਵੇਂ ਅੱਜ ਪਤਾ ਲੱਗਿਆ ਕਿ ਉਹ ਸਕੂਲ ਦੇ ਬੱਚੇ ਧਬੂੜੀ ਚਾਰ ਸੌ ਬੱਚਾ
ਨਵੋਦਿਆ ਵਿਦਿਆਲਿਆ।
ਸਕੂਲ ਦੇ ਅੰਦਰ ਹੀ ਸੀਗਾ ਔਰ ਪਾਣੀ ਬਹੁਤ ਆ ਗਿਆ ਸੀ। ਫਿਰ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਹੈ, ਉੱਥੇ ਪਹੁੰਚੀਆਂ ਟੀਮਾਂ। ਫਿਰ ਉਹ ਉਹਨਾਂ ਨੇ ਕਿਹਾ ਜੀ ਸਾਨੂੰ ਲੋਕਲ ਹੈਲਪ ਚਾਹੀਦੀ ਹੈ। ਉੱਥੋਂ ਆਪਣੇ ਕੁਲਵੰਤ ਹੋਣੀ ਸਾਡੇ ਸਰਪੰਚ ਵਗੈਰਾ ਦੂਜੇ ਤੀਜੇ, ਉਹਨਾਂ ਨੂੰ ਕਿਹਾ, ਉਹਨਾਂ ਲੋਕਲ ਟਰੈਕਟਰ ਵਗੈਰਾ ਪ੍ਰੋਵਾਈਡ ਕੀਤੇ ਆ, ਟੀਮਾਂ ਪ੍ਰੋਵਾਈਡ ਕੀਤੀਆਂ ਔਰ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ। ਜਿੱਥੇ ਜਿੱਥੇ ਪਤਾ ਲੱਗਦਾ, ਜਿਵੇਂ ਜਿਵੇਂ ਕੋਈ ਪ੍ਰੋਬਲਮ ਆਉਂਦੀ ਪਈ ਆ, ਉਹਨੂੰ ਟਾਈਮ ਟੂ ਟਾਈਮ ਟੈਕਲ ਕਰਦੇ ਪਏ ਆ। ਪਰ ਆ ਜਾ ਕੇ ਗੱਲ ਤੇ ਉਸ ਪਰਮ ਪਿਤਾ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਰਹਿਮ ਕਰੋ, ਹੁਣ ਬਹੁਤ ਪਾਣੀ ਜ਼ਿਆਦਾ ਆ ਗਿਆ, ਹੁਣ ਘੱਟੋ ਘੱਟ ਰਿਲੀਫ ਵਾਲੇ ਪਾਸੇ ਚੱਲੇ ਤਾਂ ਜੇ ਲੋਕਾਂ ਦੀ ਜਾਨ ਮਾਲ ਦੀ
ਸਰ, ਦੇਖਣ 'ਚ
ਸਰ,
ਰਾਖੀ ਹੋ ਸਕੇ।
ਆ ਰਿਹਾ
ਤੁਸੀਂ ਲੋਕਾਂ ਨੂੰ ਮਿਲੇ ਹੋ, ਸਰਕਾਰ ਦੇ ਕੋਈ ਢੁਕਵੇਂ ਪ੍ਰਬੰਧ ਨਜ਼ਰ ਆ ਰਹੇ ਆ ਜੀ?
ਢੁਕਵੇਂ ਪ੍ਰਬੰਧ ਤੇ ਦੇਖੋ ਸਰਕਾਰ ਕੋਸ਼ਿਸ਼ ਤੇ ਕਰ ਹੀ ਰਹੀ ਹੈ। ਜਿੱਥੋਂ ਤੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਵਾਲ ਹੈ, ਸਮਰੱਥਾ ਅਨੁਸਾਰ ਕੋਸ਼ਿਸ਼ ਕਰ ਰਹੇ ਨੇ। ਪਰ ਕਈ ਵਾਰੀ ਹੁੰਦਾ ਨਾ ਵੀ ਕਈ ਚੀਜ਼ਾਂ ਬੇਕਾਬੂ ਹੁੰਦੀਆਂ ਨੇ। ਹੁਣ ਜਿੰਨਾ ਪਾਣੀ ਇੰਨਾ ਜ਼ਿਆਦਾ ਆ ਗਿਆ ਦਾ, ਇਸ ਨੂੰ ਕੰਟਰੋਲ ਤੇ ਕਰਨਾ ਤੇ ਤੁਹਾਨੂੰ ਪਤਾ ਹੀ ਹੈ, ਟੀਮਾਂ ਜਿਵੇਂ ਐਨ ਡੀ ਆਰ ਐਫ ਔਰ ਐਸ ਡੀ ਆਰ ਐਫ ਦੀਆਂ ਟੀਮਾਂ ਵੀ ਆਈਆਂ ਨੇ, ਬੀ ਐਸ ਐਫ ਕਾਲ ਕੀਤੀ ਹੈ, ਆਰਮੀ ਕਾਲ ਕੀਤੀ ਹੈ, ਕੋਸ਼ਿਸ਼ ਕਰ ਰਹੇ ਹਾਂ ਆਪਾਂ। ਐਵੇਂ ਇਹ ਵਕਤ ਜਿਹੜਾ ਇਹ ਇੱਕ ਦੂਸਰੇ ਤੇ ਟੀਕਾ ਟਿੱਪਣੀ ਕਰਨ ਦਾ ਨਹੀਂ ਹੈਗਾ। ਇਸ ਵੇਲੇ ਤੇ ਇਹ ਆ ਵੀ ਸਾਰੇ ਇਕੱਠੇ ਹੋ ਕੇ ਆਪਾਂ ਹਿਊਮੈਨਿਟੀ ਨੂੰ ਬਚਾਉਣਾ, ਆਪਣੀ ਜਾਨ ਮਾਲ ਦੀ ਰਾਖੀ ਕਰਨੀ ਆ, ਆਪਣੇ ਵੋਟਰ ਸਪੋਰਟਰ, ਆਪਣਾ ਇਲਾਕਾ ਠੀਕ ਠਾਕ ਰਵੇ, ਸਾਰੇ ਤੰਦਰੁਸਤ ਰਹਿਣ, ਔਖੀ ਘੜੀ ਦੇ ਵਿੱਚੋਂ ਸਾਰੇ ਰਲ ਮਿਲ ਕੇ ਜ਼ੋਰ ਲਾ ਕੇ ਬਾਹਰ ਨਿਕਲੀਏ।
ਕੱਲ੍ਹ ਸਰ ਮੀਡੀਆ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਗਿਆ ਜਿੱਥੇ ਵੀ ਤੁਸੀਂ ਬੰਨ੍ਹ ਟੁੱਟਿਆ, ਉੱਥੋਂ ਦੇ ਲੋਕਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਸਰਕਾਰ ਦੇ ਪ੍ਰਤੀ, ਕਿਉਂਕਿ ਉੱਥੇ ਕੋਈ ਵੀ ਨੁਮਾਇੰਦਾ ਸਰਕਾਰ ਦੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਔਰ ਲੋਕਾਂ ਦੇ ਜਿਹੜੇ ਘਰ ਉਹ ਬਿਲਕੁਲ ਡੁੱਬੇ ਪਏ ਆ ਜੀ।
ਇਹ ਤੇ ਜੇ ਨਹੀਂ ਪਹੁੰਚਿਆ ਜਾਂ ਪਹੁੰਚਿਆ, ਅਨਫੋਰਚੂਨੇਟ ਹੈ। ਤੇ ਜੇ ਸਰਕਾਰ ਦੇ ਵਾਲੇ ਪਾਸਿਓਂ ਨਹੀਂ ਕੋਈ ਪਹੁੰਚਿਆ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਲੋਕਾਂ ਨੇ ਇੰਨਾ ਜ਼ਬਰਦਸਤ ਮੈਂਡੇਟ ਦਿੱਤਾ, ਬਾਨਵੇਂ ਐਮ ਐਲ ਏ ਜਿਤਾ ਕੇ ਭੇਜੇ ਸੀ, ਜਿਹੜੇ ਕਿ ਹੁਣ ਚੁਰਾਨਵੇਂ ਹੋ ਚੁੱਕੇ ਨੇ। ਬਾਈ ਇਲੈਕਸ਼ਨ ਵੀ ਦੋ ਉਹਨਾਂ ਜਿੱਤੇ ਆ ਔਰ ਇੱਕ ਸੌ ਸਤਾਰਾਂ ਸੌ ਚੁਰਾਨਵੇਂ ਐਮ ਐਲ ਏ ਹੋਣ ਤੇ ਉਹ ਫੇਰ ਵੀ ਇਹ ਹਾਲ ਹੋਵੇ, ਇੰਨਾ ਜ਼ਬਰਦਸਤ ਮੈਂਡੇਟ ਹੋਵੇ, ਮੈਂ ਸਮਝਦਾ ਇਹ ਅਨਫੋਰਚੂਨੇਟ ਹੈ, ਨਹੀਂ ਹੋਣਾ ਚਾਹੀਦਾ।
ਆ ਆ ਜਾ ਆ ਜਾ ਕੇ ਚੌਧਰੀ ਸਾਹਿਬ, ਇੱਕ ਹੈਲਪ ਨੰਬਰ ਜਿਹੜਾ ਅ, ਇਹਨਾਂ ਨੇ ਜਾਰੀ ਕੀਤਾ ਆ, ਅ, ਜਿਹੜਾ ਜਿਹਦੇ ਲੋਕ ਕਿਹਦੇ ਉੱਤੇ ਕੰਟੈਕਟ ਕਰਨ?
ਮੈਂ ਵੀ ਉਹ ਦੇਖੀ ਆ ਸੋਸ਼ਲ ਮੀਡੀਆ ਤੇ ਪੋਸਟ ਕਿਸੇ ਨੇ ਪਾਈ ਦੀ ਆ, ਟਰਾਈ ਕਰਕੇ ਬਾਰਾਂ ਵਾਰ ਕਹਿੰਦਾ ਮੈਂ ਟਰਾਈ ਕੀਤੀ ਆ, ਨੰਬਰ ਨਹੀਂ ਮਿਲਿਆ।
ਜੀ।
ਤੇ ਚਲੋ ਡੀਸੀ ਸਾਹਿਬ ਦਾ ਔਰ ਇਹਨਾਂ ਦਾ ਜਿਹੜਾ ਐਸਡੀਐਮ ਸਾਹਿਬ ਦਾ ਨੰਬਰ ਹੈ, ਪਰਸਨਲ ਨੰਬਰ, ਉਹਨਾਂ ਦੇ ਉੱਤੇ ਟਰਾਈ ਕਰੋ। ਚਲੋ ਖੈਰ, ਅਸੀਂ ਤੇ ਜਿੰਨੇ ਵਾਰੀ ਟਰਾਈ ਕੀਤਾ ਉਹਨਾਂ ਨੇ ਅਟੈਂਡ ਕੀਤਾ ਔਰ ਮੈਂ ਮੈਸੇਜ ਵੀ ਕੀਤੇ ਆ ਔਰ ਮੈਸੇਜ ਦਾ ਜਵਾਬ ਵੀ ਦਿੱਤਾ ਉਹਨਾਂ ਨੇ। ਕਹਿੰਦੇ ਪਏ ਨੇ ਕੰਮ ਕਰ ਰਹੇ ਆ, ਬਾਕੀ ਗਰਾਊਂਡ ਰਿਐਲਿਟੀ ਜਿਹੜੀ ਆ ਉਹ ਸਾਡੇ ਨਾਲੋਂ ਜ਼ਿਆਦਾ ਮੀਡੀਆ ਨੂੰ ਪਤਾ।
ਸਰ, ਤੁਹਾਡੇ ਸਾਹਮਣੇ ਕਿੰਨੇ ਤੇ ਪ੍ਰਭਾਵਿਤ ਨੇ ਜਿਹੜੇ ਨਾ ਹੋਏ
ਇੱਥੇ ਸਾਰਾ ਏਰੀਆ ਸਾਡਾ ਪ੍ਰਭਾਵਿਤ ਹੈ ਜੀ। ਮਰਾੜੇ ਤੋਂ ਮਰਾੜੇ ਤੋਂ ਸ਼ੁਰੂ ਕਰ ਲਓ, ਦਬੁਰਜੀ ਐਮਾ, ਮਰਾੜਾ, ਅੱਗੇ ਆ ਗਿਆ ਆਪਣਾ ਆਬਾਦੀ ਚੰਡੀਗੜ੍ਹ, ਮਕੋੜਾ, ਅੱਗੇ ਹਰੀਜਨ ਕਲੋਨੀ ਹੈ, ਇੱਧਰ ਕਾਹਨਾ ਆ ਗਿਆ, ਅੱਗੇ ਚਿੱਟੀ ਆ ਗਿਆ, ਓਗਰਾ ਆ ਗਿਆ, ਜੈਨਪੁਰ ਆ ਗਿਆ, ਠੱਠੀ ਆ ਗਿਆ, ਫਰੀਦਪੁਰ ਆ ਗਿਆ, ਸ਼੍ਰੀ ਰਾਮਪੁਰ, ਅਗਲੇ ਪਾਸੇ ਮਿਆਣੀ ਮਲਾਹਾਂ, ਚੌਂਤਰਾ, ਚੱਕਰੀ ਔਰ ਗਾਲੜੀ, ਗਾਲੜੀ ਤੱਕ ਜਿੰਨੇ ਪਿੰਡ ਨੇ, ਵਜ਼ੀਰਪੁਰ, ਅੱਗੇ ਗਾਂਹ ਚਲੇ ਜਾਓ ਤੁਸੀਂ, ਸ਼ਾਹਪੁਰ ਅਫਗਾਨਾ, ਦੁੱਗਰੀ, ਬਾਊਪੁਰ ਅਫਗਾਨਾ, ਇਹ ਸਾਰਾ ਸਾਰਾ ਪਿੰਡ ਆਦੀਆਂ।
ਲਗਭਗ? ਹਾਂ ਜੀ।
ਲਾਸਟ ਤੇ ਕੀ ਬੇਨਤੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਅ, ਪ੍ਰਭਾਵਿਤ ਹੋਏ ਨੇ?
ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਤੇ ਪਰਮਾਤਮਾ ਦੀ ਇੱਕ ਕਰੋਪੀ ਹੈ, ਇਨਸਾਨ ਦੇ ਹੱਥ 'ਚ ਤੇ ਇਹੀ ਹੈ ਵੀ ਰਿਲੀਫ ਜਿੰਨੀ ਮਿਲ ਸਕੇ ਔਰ ਜਿੰਨਾ ਮਦਦ ਕੀਤੀ ਜਾ ਸਕੇ। ਔਰ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਰਲ ਮਿਲ ਕੇ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਥ ਦਈਏ। ਇੱਕ ਦੂਸਰੇ ਤੇ ਟੀ ਛੀਂਟਾ ਕਸ਼ੀ ਕਰਨ ਨਾਲ ਵੀ ਉਹ ਨਹੀਂ ਆਇਆ, ਇਹ ਨਹੀਂ ਆਇਆ, ਇਹ ਕੋਈ ਨੰਬਰ ਬਣਾਉਣ ਦੀ ਗੇਮ ਨਹੀਂ ਹੈ। ਗੱਲ ਤੇ ਇਹ ਆ ਵੀ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨੀ ਆ ਔਰ ਸਾਰੇ ਰਲ ਮਿਲ ਕੇ ਜਿੰਨਾ ਵੀ ਕੋਈ ਕੰਟਰੀਬਿਊਸ਼ਨ ਆਪਣੀ ਸਹਾਇਤਾ ਕਰ ਸਕਦਾ, ਕੋਈ ਮਿਹਨਤ ਨਾਲ, ਕੋਈ ਦਵਾਈਆਂ ਨਾਲ ਜਾਂ ਕੋਈ ਕਿਸੇ ਦਾ ਸਾਥ ਦੇ ਕੇ, ਸਾਰਿਆਂ ਨੂੰ ਕਰਨਾ ਚਾਹੀਦਾ।